ਇਹ ਜੇ ਅਸੀਂ ਅੰਦਰ ਬੈਠੇ ਸੀ ਸਾਨੂੰ ਆਵਾਜ਼ ਸੁਣਾਈ ਦਿੱਤੀ ਆ ਤੇ ਅਸੀਂ ਦੌਰ ਦੇ ਉੱਪਰੋਂ ਖਿੜਕੀ ਚੋਂ ਦੇਖਿਆ ਤਾਂ ਥੱਲੇ ਤਿੰਨ ਬੰਦੇ ਡਿਗੇ ਪਏ ਸੀ ਦੋ ਗੱਡੀਆਂ ਸੀਗੀਆਂ ਤੇ ਅਸੀਂ ਦੌਰ ਕੇ ਮੈਂ ਫਟਾਫਟ ਥੱਲੇ ਉਤਰ ਕੇ ਆਇਆ ਤੇ ਆ ਕੇ ਦੇਖਿਆ ਤੇ ਇੱਕ ਲੇਡੀ ਸੀਗੀ ਦੋ ਜੈਂਟਸ ਸੀਗੇ ਕੋਈ ਇੱਕ ਲੜਕਾ ਸੀਗਾ 20 ਸਾਲ ਦਾ ਇੱਕ ਬੰਦਾ ਹੋਰ ਸੀਗਾ ਤੇ ਬਹੁਤ ਬਰੀ ਤਰ੍ਹਾਂ ਦਾ ਮਤਲਬ ਉਹਨਾਂ ਦੇ ਖੂਨੋਂ ਖੂਨ ਹੋਇਆ ਪਿਆ ਸੀ ਬੁਰਾ ਹਾਲ ਹੋਇਆ ਪਿਆ ਸੀ ਤੇ ਇੱਥੇ ਬੱਜੇ ਆ ਜੀ ਆ ਕੇ ਉਹਨੂੰ ਰੱਬ ਜਾਣਦਾ ਕਿ ਪਤਾ ਨਹੀਂ ਆਪਸੇ ਕਿੱਦਾਂ ਵੱਜੇਗਾ ਪਰ ਜਿੱਥੇ ਇੱਕ ਗੱਡੀ ਕੋਈ ਤੇਜ਼ ਸੀ ਮੇਰੇ ਹਸਾਮ ਨਾਲ ਬਾਈਕ ਬਹੁਤ ਜ਼ਿਆਦਾ ਤੇਜ਼ ਸੀਗਾ ਉਹ ਆ ਕੇ ਆਪਸੇ ਵਿੱਚ ਵੱਜੇ ਆ। ਕਿਦਾਂ ਹੋਈ ਆ ਇਹ ਜਿਹੜਾ ਮੋਟਰਸਾਈਕਲ ਸਾਹਿਲ ਕੁਮਾਰ ਚਲਾ ਰਿਹਾ ਸੀ ਸਬਜ਼ੀ ਮੰਡੀ ਵੱਲੋਂ ਬੜੀ ਫਾਸਟ ਤੇਜ਼ ਆ ਰਿਹਾ ਸੀਗਾ ਤੇ ਮਰੇ ਮਾਂ ਔਰ ਬੇਟਾ ਸਕੂਟੀ ਤੇ ਆ ਰਿਹਾ ਸੀ ਉਹ ਇੰਨੇ ਫਾਸਟ ਜੋਰ ਨਾਲ ਵਿਚੋ ਨਾਲ ਟਕਰਾਇਆ ਕਿ ਉਹ ਬਹੁਤ ਗੰਭੀਰ ਜ਼ਖਮੀ ਹੋ ਗਿਆ ਦੋਨੇ ਇਤਰਾਮ ਬੜੀਆਂ ਇਜੰਟ ਹੋਈ ਇੱਕ ਫਿਰ ਮਾਂ ਤੇ ਬੇਟੇ ਨੂੰ ਉਹਨਾਂ ਦੇ ਕਰਿਆ ਨੇ ਸੁਭਾ ਹਸਪਤਾਲ ਦਾ ਚੋਟਵਾ ਨਿਰ ਸਹਲ ਸੀ ਮੋਟਰਸਿਕਲ ਸਵਾਰ ਉਹਨੂੰ ਸਿਵਲ ਹਸਪਤਾਲ ਦਾ ਡਾਕਟਰ ਚੋਵਾ ਗਿਆ ਇਹ ਜੀ ਅਸੀਂ ਅੰਦਰ ਬੈਠੇ ਸੀ ਸਾਨੂੰ ਆਵਾਜ਼ ਸੁਣਾਈ ਦਿੱਤੀ ਆ ਤੇ ਅਸੀਂ ਦੌੜ ਕੇ ਉੱਪਰੋਂ ਖਿੜਕੀ ਚੋਂ ਦੇਖਿਆ ਤਾਂ ਥੱਲੇ ਤਿੰਨ ਬੰਦੇ ਡਿਗੇ ਪਏ ਸੀ ਦੋ ਗੱਡੀਆਂ ਸੀਗੀਆਂ ਤੇ ਅਸੀਂ ਦੌੜ ਕੇ ਮੈਂ ਫਟਾਫਟ ਥੱਲੇ ਉਤਰ ਕੇ ਆਏ ਤੇ ਆ ਕੇ ਦੇਖਿਆ ਤੇ ਇੱਕ ਲੇਡੀ ਸੀਗੀ ਦੋ ਜੈਂਟ ਸੀਗੇ ਕੋ ਇੱਕ ਲੜਕਾ ਸੀਗਾ 20 ਕੇ ਸਾਲ ਦਾ ਇੱਕ ਬੰਦਾ ਹੋਰ ਸੀਗਾ ਤੇ ਬਹੁਤ ਬੁਰੀ ਤਰ੍ਹਾਂ ਦਾ ਮਤਲਬ ਉਹਨਾਂ ਦੇ ਖੂਨੋ ਖੂਨ ਹੋਇ ਪਿਆ ਸੀ ਬੁਰਾ ਹਾਲ ਹੋਇਆ ਪਿਆ ਸੀ ਤੇ ਇੱਥੇ ਬੱਚੇ ਜੀ ਆ ਗਏ ਹੁਣ ਰੱਬ ਜਾਣਦਾ ਕੀ ਪਤਾ ਨਹੀਂ ਆਪਸ ਵਿੱਚ ਕਿੱਦਾਂ ਵਜੇਗੇ ਪਰ ਜਿੱਥੇ ਇੱਕ ਗੱਡੀ ਕੋਈ ਤੇਜ਼ ਸੀ ਮੇਰੇ ਹਿਸਾਬ ਨਾਲ ਬਾਈਕ ਬਹੁਤ ਜ਼ਿਆਦਾ ਤੇਜ਼ ਸੀਗਾ ਉਹ ਆ ਕੇ ਐਕਟਿਵ ਆਪਸ ਦੇ ਵਿੱਚ ਵੱਜੇ ਆ ਮੋਟਰਸਾਈਕਲ ਤੇ ਐਕਟਿਵਾ ਮੋਟਰਸਾਈਕਲ ਤੇ ਐਕਟਿਵਾ ਵੱਜੇ ਆ ਠੀਕ ਹੈ ਜੀ ਤੇ ਕੋਈ ਲੱਗਿਆ ਪਤਾ ਕਿੱਥੋਂ ਦੇ ਰਹਿਣ ਵਾਲੇ ਸੀਗੇ ਲੋਕਲ ਸੀ ਹਾਂ ਜੀ ਜਿਹੜੇ ਮੋਟਰ ਆਪਣੇ ਐਕਟਿਵਾ ਤੇ ਸੀਗੇ ਉਹ ਸ਼ਾਇਦ ਮਾਂ ਪੁੱਤ ਸੀਗੇ ਤੇ ਉਹ ਆ ਦੋ ਨੰਬਰ ਸਕੀਮ 438 ਨੰਬਰ ਕੋਠੀ 'ਚ ਰਹਿੰਦੇ ਇੱਥੇ ਆਏ ਸੀ ਆਪਣੇ ਬ੍ਰਦਰ ਨੂੰ ਮਿਲਣ ਤੇ ਉਹ ਬਸ ਇੱਥੇ ਜਦੋਂ ਸ਼ਹਿਰ 'ਚ ਘੁੰਮਦੇ ਪਏ ਸੀ ਤਾਂ ਉਹ ਇਧਰੋਂ ਨਿਕਲੇ ਆ ਤਾਂ ਸਾਹਮਣੇ ਮੋਟਰਸਾਈਕਲ ਵਾਲਾ ਸ਼ਾਇਦ ਸ਼ਰਾਬ ਪੀਤੀ ਹੋਈ ਸੀ ਕੋਈ ਨਸ਼ਾ ਕੀਤਾ ਹੋਇਆ ਸੀ ਉਹਨੇ ਉਹ ਆਪਸ ਵਿੱਚ ਵਜਿਏ ਐਕਸੀਡੈਂਟ ਹੋਇਆ ਹੈ ਕਿੰਨੇ ਮੌਤਾਂ ਵੀ ਹੋਈਆਂ ਵਿੱਚ ਬਹੁਤੇ ਤਿੰਨੇ ਬੰਦੇ ਪੂਰੇ ਹੋ ਗਏ ਜੀ ਕਿੰਨੇ ਕਿ ਬਈ ਦੀ ਗੱਲ ਹੈ ਇਹ ਰੱਬ ਇਹ ਤਕਰੀਬਨ 8:30 ਵਜੇ ਦੀ ਗੱਲ ਹੈ ਜੀ ਤੇ ਕਹਿੰਦੇ ਕਿ ਐਂਬੂਲੈਂਸ ਨੂੰ ਬਹੁਤ ਫੋਨ ਕੀਤਾ ਬਹੁਤ ਜੀ ਐਂਬੂਲੈਂਸ ਨੂੰ ਉਸ ਕੰਟਰੋਲ ਰੂਮ ਨੂੰ ਫੋਨ ਕੀਤਾ ਉਹਨਾਂ ਨੂੰ ਉਹ ਕਹਿੰਦੇ ਜੀ ਅੱਛਾ ਜੀ ਆ ਗਏ ਬੰਦੇ ਤੁਹਾਡੇ ਚੱਕ ਕੇ ਲੈ ਗਏ ਠੀਕ ਹੈ ਉਹਨਾਂ ਨੇ ਕੋਈ ਸਾਨੂੰ ਇਹ ਨਹੀਂ ਕਿਹਾ ਕਿ ਅਸੀਂ ਆਨੇ ਆ ਜਾਂ ਅਸੀਂ ਕੋਈ ਦੇਖਦੇ ਆ ਐਂਬੂਲੈਂਸ ਵਾਲੇ ਵੀ ਅੱਧਾ ਪੂਣਾ ਘੰਟਾ ਉਹ ਬੰਦੇ ਇੱਥੇ ਤੜਫਦੇ ਰਹੇ ਤਾਂ ਕਿਸੇ ਨੇ ਵੀ ਆ ਕੇ ਇੱਥੇ ਬਾਤ ਨਹੀਂ ਪੁੱਛੀ ਉਹਨਾਂ ਦੀ ਤੇ ਮਤ ਕਿੰਨੇ ਕਜੇ ਦੀ ਗਰਾਤ ਕਾਲ ਹੈ ਇਹ 8:08 ਵਜੇ ਦੇ ਵਿੱਚ ਹੋਇਆ ਜੀ ਤੇ ਆਇਓ ਸਾਹਮਣੇ ਆਪਣੇ ਚੌਂਕੀ ਇੰਚਾਰਜ ਨੇ ਅੱਛਾ ਜੀ ਤੇ ਪਾਜਾ ਪट्रोलਪੰਟ ਦੇ ਸਾਹਮਣੇ ਆਇਆ ਜੀ 6:30 ਕੱਠ ਵਜੇ ਜੀ ਅੱਛਾ ਜੀ ਤੇ ਇਹ ਦੋਨੋਂ ਮਦਰ ਔਰ ਸਨ ਐਕਟਿਵ ਹੋਦੇ ਸੀ ਕਿ ਕੋਈ ਫਾਸਟ ਬਾਈਕ ਆਇਆ ਬਹੁਤ ਜ਼ਿਆਦਾ ਚਲਾ ਕੇ ਬਹੁਤ ਤੇਜ਼ ਤੇ ਉਸਨੇ ਟੱਕਰ ਮਾਰੀ ਹੈ ਸਾਰੀ ਮੈਨੂੰ ਇੰਚਾਰਜ ਸਾਹਿਬ ਨੇ ਦੱਸਿਆ ਸਾਰਾ ਤੇ ਬਸ ਉਹ ਤੀ ਫਿਰ ਕਾਫੀ देर ਬੈਠੇ ਰਹੇ ਸੜਕ ਤੇ ਇਕੱਲੇ ਨਾ ਐਂਬੂਲੈਂਸ ਆਇਓਸ ਨਾ ਕੋਈ ਪੁਲਿਸ ਵਾਲੇ ਆਏ ਨਾ ਕੋਈ ਤੇ ਉਸ ਤੋਂ ਬਾਅਦ ਜਦ ਨਾ ਐਂਬੂਲੈਂਸ ਆਪਾ ਇਹਨਾਂ ਨੂੰ ਲੱਭਣ ਲੱਗੇ ਜੀ ਵੀ ਕਿੱਥੇ ਨੇ ਤੇ ਵੀ ਆਇਆ ਨਹੀਂ ਹਲੇ ਤੱਕ ਸਕੂਟਰ ਤੇ ਇੱਕ ਤਕਰ ਦੇ ਸਾਹਮਣੇ ਲਾਈਨ ਚ ਗੇੜੀ ਮਾਰ ਲਈ ਤੇ ਉਧਰ ਨੂੰ ਕਿਤੇ ਚਲੇ ਗਏ ਪਤਾ ਨਹੀਂ ਲੱਗਿਆ ਜਦੋਂ ਲੱਭਣਗੇ ਤਾਂ ਲੋਕਾਂ ਦਾ ਰਸਤੇ ਇਕ ਪਤਾ ਲੱਗ ਗਿਆ ਵੀ ਇਹ ਤੇ ਆਪਣੀ ਬੰਦੇ ਨੇ ਜੀ। ਤੇ ਲੜਕੇ ਦੀ ਕਿਹੜੀ ਕੇਸ ਸੀ? 15 ਸਾਲ ਦਾ ਜੀ। 15 ਸਾਲ ਦਾ ਜੀ। ਜਿਹੜੀ ਇਹ ਲੈ ਤੁਹਾਡੀ ਸਿਸਟਰ ਪੂਰੀ 45 ਜੀ। ਅੱਛਾ ਇਹ ਦੋਨੋਂ ਹੀ ਮਤਲਬ ਤੁਸੀਂ ਇੱਧਰ ਦੇ ਵਿੱਚ। ਹਾਂ ਕੈਨੇਡੀਅਨ ਨੇ ਪਾਸਪੋਰਟ ਵਗੈਰਾ ਸਭ ਕੁਝ ਹੋਤੇ ਦਿੰਗੇ ਜੀ। ਕਾਫੀ ਪ੍ਰੰਡ। 2002 ਤੇ ਆਇਆ ਜੀ ਉੱਥੇ। ਜੀ ਹੁਣ ਕਦੋਂ ਆਏ ਸੀ? ਇਹ ਹੁਣੇ ਹਫਤਾ 10 ਦਿਨ ਤਨਾ ਆਏ ਜੀ। ਆਪਾਂ ਸ਼ੀਡੀ ਵਗੈਰਾ ਘੁੰਮ ਕੇ ਆਏ ਜੀ ਸਾਰਾ ਕੁਝ। ਅੱਛਾ ਜੀ। ਤੇ ਹੁਣ ਵੀ ਇਹਨਾਂ ਦੇ ਪਲਾਨ ਸੀ ਕਿ ਤਰਮਫਿਲ ਵਗੈਰਾ ਵੀ ਜਾਣਾ ਸੀਗਾ। ਮਾਤਾ ਮੁਰਾ ਦੇਖਣਾ ਸੀ ਘਸਾਰੇ ਪਾਸੇ ਹੂੰ ਹੂੰ ਤੇ ਚੱਕ ਕੇ ਆਪਣੀ ਕਾਰ ਚ ਲੈ ਕੇ ਗਏ ਜੀ ਸਿਸਟਰ ਨੂੰ ਵੀ ਤੇ ਬੇਟੇ ਨੂੰ ਵੀ ਸ਼ਿਵਮ ਹਸਪੀਟਲ ਲੈ ਕੇ ਗਏ ਤੇ ਮਾਸਪੇੜੀ ਤੋੜ ਹੋ ਗਿਆ ਜੀ ਇਹਦੇ ਇੰਟਰਨਲ ਇਨਸੀਗੀ ਲੱਗੀ ਸੀ ਡਾਕਟਰ ਨੂੰ ਲੱਗਿਆ ਲੱਤ ਤਈ ਹੈ ਜੀ ਕਰ ਦਾਂਗੇ ਕਹਿੰਦੇ ਫ੍ਰੈਕਚਰ ਵਗੈਰਾ ਜਦੋਂ ਸੀਟੀ ਸਕੈਨ ਵਗੈਰਾ ਐਮ ਆਰ ਆਈ ਵਗੈਰਾ ਹੋਈ ਫਿਰ ਪਤਾ ਲੱਗਿਆ ਜੀ ਵੀ ਇਹਦੇ ਮਤਲਬ ਕਿ ਜ਼ਿਆਦਾ ਹੈ ਤੇ ਅੰਦਰੀ ਗਰੇਨੇ ਬੈਸਟੇ ਫਾਇਦੀ ਆਪਾ ਉਧਰੋਂ ਸਾਰਾ ਡੀਐਨਸੀ ਲੱਗੇ ਜੀ ਉਹਨਾਂ ਨੂੰ ਕਿੰਦੇ ਲੈ ਜਾਓ ਸਿਰ ਪੂਰਾ ਖੁੱਲਿਆ ਸੀ ਉਹਨਾਂ ਦਾ ਇੱਕ ਆਹ ਲੈਫਟ ਅਲਾਈ ਵੀ ਖਰਾਬ ਸੀਗਾ ਜਿਹੜੇ ਦੂਸਰੇ ਲੜਕੇ ਸੀਗੇ ਉਹ ਵੀ ਉੱਥੇ ਸੀਗੇ ਮजूद ਮਨ ਲ ਮੁੱਕੇ ਤੇ ਸੀਗੇ ਕਿੰਨਾ ਟੂਆ ਜੋ ਉਹ ਵੀ ਉੱਥੇ ਬੈਠਾ ਸੀ ਜੀ ਉਹਦੇ ਵੀ ਲੱਗੀਆਂ 60 ਸਟ ਉਹ ਤੇ ਵੀ ਲੱਗੀਆਂ ਤੇ ਚਾਰ ਚਾਰ ਨੂੰ ਪਤਾ ਕੋਣ ਹੈ ਕਿੱਥੇ ਰਹਿੰਦੇ ਕਿੰਨੇ ਹੈ

ਕਿ ਜਦੋਂ ਅਸੀਂ ਗਏ ਆ ਉੱਥੇ ਸਾਡੇ ਜਾਣ ਤੋਂ ਪਹਿਲਾਂ ਇਹ ਜਾ ਚੁੱਕੇ ਸੀਗੇ ਆ ਚੁੱਕੇ ਸੀ ਤੇ ਅਸੀਂ ਫਿਰ ਉੱਥੋਂ ਵੈਰੀਫਾਈ ਕੀਤਾ ਪਤਾ ਕੀਤਾ ਕਿੱਦਾਂ ਕਿੱਦਾਂ ਹੋਈ ਆ ਇਹ ਜਿਹੜਾ ਮੋਟਰਸਾਈਕਲ ਸਾਹਿਲ ਕੁਮਾਰ ਚਲਾ ਰਿਹਾ ਸੀ ਸਬਜ਼ੀ ਮੰਡੀ ਵੱਲੋਂ ਬੜੀ ਫਾਸਟ ਤੇਜ਼ ਆ ਰਿਹਾ ਸੀਗਾ ਤੇ ਮੋਰੇ ਮਾਂ ਔਰ ਬੇਟਾ ਸਕੂਟੀ ਤੇ ਆ ਰਹਾ ਸੀ ਉਹ ਇੰਨੀ ਫਾਸਟ ਜੋਰਾਂ ਵਿੱਚ ਉਹਨਾਂ ਨੇ ਟਕਰਾਇਆ ਕਿ ਉਹ ਬਹੁਤ ਗੰਭੀਰ ਜ਼ਖਮੀ ਹੋ ਗਿਆ ਦੋਨੇ ਈ ਤਰ੍ਹਾਂ ਬੜੀਆਂ ਇਜੰਟ ਹੋਈਆਂ ਇੱਕ ਫਿਰ ਬਾਪ ਤੇ ਬੇਟੇ ਨੂੰ ਉਹਨਾਂ ਦੇ ਘਰਿਆਂ ਨੇ ਸ਼ਿਵ ਹਸਪਤਲ ਦਾਖਲ ਕਰਾਇਆ ਜਿਹੜਾ ਸਾਹਿਲ ਸੀ ਮੋਟਰਸਾਈਕਲ ਸਵਾਰ ਉਹਨੂੰ ਸਿਵਲ ਹਸਪਤਲ ਦਾਖਲ ਕਰਾਇਆ ਗਿਆ ਫਿਰ ਅਸੀਂ ਵੀ ਸਿਵਲ ਤੇ ਸ਼ਿਵ ਹਸਪਤਲ ਪਹੁੰਚੇ ਉੱਥੇ ਡਾਕਟਰ ਸਾਹਿਬ ਨੇ ਬਿਆਨ ਦੇਣ ਦੇ ਕਾਬਿਲ ਨਹੀਂ ਦੱਸਿਆ ਉਹਨਾਂ ਨੂੰ ਫਟਰੀ ਨਹੀਂ ਦੱਸਿਆ ਫਿਰ ਜੋੜਾ ਦੀ ਲੜਕੀ ਸੀ ਬੇਟੇ ਦੀ ਮਾਤਾ ਜੀ ਸੀਗੇ ਉਹ ਲੁਧਿਆਣੇ ਸ਼ਿਫਟ ਹੋ ਗਏ ਡੀ ਐਮ ਸੀ ਭੇਜ ਦਿੱਤੇ ਸੀ ਕਿ ਬੇਟਾ ਇੱਕ ਸ਼ਿਵ ਹਸਪਤਲ ਸੀ ਫਿਰ ਅਸੀਂ ਸਿਵਲ ਹਸਪਤਲ ਆਏ ਸੇਵਨ ਹਫਤਾ ਬਾਅਦ ਆ ਕੇ ਸाहिल ਦੇ ਵਾਲੇ ਡਾਕਟਰ ਸਾਹਿਬ ਤੋਂ رائے ਲਈ ਡਾਕਟਰ ਸਾਹਿਬ ਨੇ ਉਹਨੂੰ ਵੀ ਬਿਆਨ ਦੇਣ ਦੇ ਸੱਟ ਨਹੀਂ ਦੱਸਿਆ ਉਹਦੇ ਲੱਤਾਂ ਫ੍ਰੈਕਚਰ ਹੋ ਚੁੱਕੀਆਂ ਸੀ ਤੇ ਫਿਰ ਉਹਦੇ ਵੀ ਮੂੰਹ ਤੇ ਕਾਫੀ ਸੱਟ ਚੋਟ ਲੱਗੀ ਤੇ ਜਿਹੜੇ ਦੋਨੇ ਵਹੀਕਲ ਸੀਗੇ ਉਹ ਮੈਂ ਦੋਨੇ ਕਬਜ਼ਾ ਪੁਲਿਸ ਵਿੱਚ ਮੌਕੇ ਤੇ ਰਾਤ ਲੈ ਲੈ ਸੀਗੇ ਤੇ ਲੈ ਗਿਆ ਸੀਗਾ ਤੇ ਫਿਰ ਜੋ ਲੜਕਾ ਸਾਹਿਬ ਹੈ ਉਹ ਬਾਅਦ ਵਿੱਚ ਪੀਵੀਆਈ ਰੈਫਰ ਕਰ ਦਿੱਤਾ ਗਿਆ ਤੇ ਜਿਹੜੀ ਇਹ ਉਹ ਸਾਹਿਲ ਹੈ ਉਹ ਕਿਸੇ ਕਰਨ ਗਿਆ ਤੁਸੀਂ ਸੰਪਰਕ ਕੋ ਪੁਰੀਣਾ ਦਾ ਜਨਮ ਵਾਲਾ 21 ਸਾਲ ਦੀ ਉਮਰ ਹੈ ਤੇ ਇਹ ਦੋਨੇ ਜਿਹਨਾਂ ਦੀ ਡੈਥ ਹੋਈ ਹੈ ਇਹਨਾਂ ਦੀ ਇੱਕ ਕੈਨੇਡਾ ਦੇ ਬੋਰਨ ਹੈ ਕੈਨੇਡਾ ਦੇ ਵਿੱਚ ਰਹਿੰਦੇ ਸੀ ਤੇ ਆਪਣੀ ਮਾਤਾ ਦੇ ਨਾਲ ਹੱਦ ਤੱਕ ਪਹਿਲਾਂ ਹੀ ਆਪਣੇ ਮਾਮਾ ਜੀ ਨੂੰ ਮਿਲਣ ਆਏ ਸੀ ਤਕਸੀਨ ਨੰਬਰ ਦੋਸ ਹਾਂ ਜੀ ਤੇ ਉੱਥੇ ਸਕੂਟਰ ਲੈ ਕੇ ਆ ਗਿਆ ਤੇ ਉਹਦਾ ਐਕਸੀਡੈਂਟ ਹੋ ਗਿਆ ਜੀ ਨਾਮ ਵਗੈਰਾ ਤੇ ਲੜਕੇ ਦਾ ਨਾਮ ਰੁਨਿਸ਼ ਹੈ ਰੰਧਾਵਾ ਰੁਨਿਸ਼ ਰੰਧਾਵਾ ਤੇ ਜਿਹੜੀ ਉਹਦੀ ਮਦਰ ਹੈ ਉਹਦਾ ਨਾਮ ਨਿਸ਼ਾ ਮਿਹਰ ਦਵਾ ਸਾਨੂੰ ਆਪਣੇ ਭਾਈਪੋ ਰੂਪਮ ਰੰਦਾਵਾ ਫਿਲਹਾਲ ਹਜੇ ਕੋਈ ਕਾਰਵਾਈ ਅਜੇ ਹੁਣ ਪੱਤਾ ਤਾਂ ਹੀ ਘਰ ਦਿੱਤਾ ਜੀ ਮੋਟਰ ਉੱਤੇ ਕਿ ਹੁਣ ਇਹਨਾਂ ਦੇ ਪੋਸਟ ਆਨ ਤੇ ਆ ਕੇ ਲਾ ਸ਼ਾ ਜਿਹੜੀਆਂ ਬਰਸਾ ਦੇ ਵਾਲੇ